ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ ਜੀ ਕਾਰ ਪੁਆਇੰਟ ਪਟਿਆਲਾ ਤੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀ ਕੰਡੀਸ਼ਨ ਦੀਆਂ ਕਾਰ ਦਿਖਾਵਾਂਗੇ, ਵਾਜਬ ਰੇਟਾਂ ਤੇ ਦਿਖਾਵਾਂਗੇ। ਮੇਰੇ ਨਾਲ ਨੇ ਭਾਜੀ। ਭਾਜੀ, ਪਹਿਲੀ ਗੱਡੀ ਕਿਹੜੀ ਸਟਾਰਟ ਕਰੀਏ ਜੀ?
ਇਹ Verna ਹੈ ਵੀਰੇ, ਸਤਾਰਾਂ ਮਾਡਲ ਹੈ, ਟੌਪ ਮਾਡਲ ਹੈ।
ਠੀਕ ਹੈ ਜੀ, ਆਜੋ ਜੀ, ਇੱਕ ਵਾਰੀ ਵੀਰੇ ਗੱਡੀ ਚੈੱਕ ਕਰਾਓ ਜੀ।
ਕਰੋ ਜੀ ਕਰੋ।
ਚਾਰੇ ਪਾਸੇ ਗੱਡੀ ਦੇ ਨਾ ਇੱਕ ਵਾਰੀ ਕੈਮਰਾ ਘੁਮਾ ਦਿਓ ਤੁਸੀਂ। ਲਾਈਟ ਟਾਇਰ ਚੈੱਕ ਕਰੋ ਜੀ ਗੱਡੀ ਦੇ, ਲਾਈਟ ਟਾਇਰ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਗੱਡੀ ਬਹੁਤ ਜ਼ਿਆਦਾ ਮਿੰਟ ਕੰਡੀਸ਼ਨ ਦੀ ਹੈ। ਇੱਕ ਵਾਰੀ ਵੀਰੇ ਇੰਟੀਰੀਅਰ ਵੀ ਚੈੱਕ ਕਰਾਓ ਜੀ ਗੱਡੀ ਦਾ। ਡਿਟੇਲ ਕੀ ਹੈ ਭਾਜੀ ਇਹਦੀ ਗੱਡੀ ਦੀ?
ਇਹ ਸਤਾਰਾਂ ਮਾਡਲ ਹੈ ਵੀਰੇ, ਆਪਣਾ ਟੌਪ ਮਾਡਲ ਹੈ, ਵੈਂਟੀਲੇਟਰ ਸੀਟਾਂ ਵਾਲੀ ਹੈ।
ਜੀ ਠੀਕ ਹੈ, ਠੀਕ ਹੈ। ਡਿਮਾਂਡ ਕਿੰਨੀ ਕਰਦੇ ਆ ਇਹਦੀ ਆਪਾਂ?
ਇਹਦੀ ਕਰਦੇ ਆ ਵੀਰੇ ਆਪਾਂ ਸੱਤ ਲੱਖ ਪਚਾਸੀ ਹਜ਼ਾਰ ਰੁਪਈਆ, ਮੌਕੇ ਤੇ ਕਰ ਦਾਂਗੇ।
ਠੀਕ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ, ਸੋ ਬਾਈ ਜੀ ਇਹਦੇ ਚੋਂ ਵੀ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ। Verna ਜੇ ਠੀਕ ਆ, ਹਾਂਜੀ, ਤੁਸੀਂ ਦੇਖ ਸਕਦੇ ਹੋ ਬਾਈ ਗੱਡੀ ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੀ ਹੈ।
ਨਵੀਂ ਕਾਰ ਹੈ ਵੀਰੇ,
ਗੱਡੀ ਦਾ ਸਨਰੂਫ ਵੀ ਲੱਗਿਆ ਹੋਇਆ ਬਾਈ, ਗੱਡੀ ਦਾ ਖੜਾਵਾ ਬਹੁਤ ਸੋਹਣਾ ਹੈ।
ਸਨਰੂਫ ਵਾਲੀ ਕਾਰ ਹੈ।
ਅਗਲੀ ਗੱਡੀ ਆਹ ਦਿਖਾ ਦਈਏ।
ਇਹ ਆ ਗਈ ਜੀ ਐਮ ਜੀ ਹੈਕਟਰ ਆ ਗਈ ਵੀਰੇ, ਇੱਕੀ ਮਾਡਲ ਹੈ, ਨਵੀਂ ਕਾਰ ਹੈ ਜੀ ਜਮੀ,
ਠੀਕ ਹੈ ਜੀ ਜੀ ਹੂੰ ਦੇਖੋ ਵੀਰੇ, ਇੱਕ ਵਾਰੀ ਚੈੱਕ ਕਰੋ ਜੀ ਗੱਡੀ ਦੇ ਲਾਈਟ ਟਾਇਰ ਚੈੱਕ ਕਰਾ ਦਿਓ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ। ਜੇ ਤੁਸੀਂ ਕੋਈ ਐਮ ਜੀ ਦੀ ਗੱਡੀ ਲੱਭ ਰਹੇ ਹੋ, ਦੇਖੋ ਵੀਰੇ ਇੱਕ ਵਾਰੀ ਗੱਡੀ ਚੈੱਕ ਕਰਾਓ ਜੀ ਸਾਰੀ, ਅੱਗੋਂ ਪਿੱਛੋਂ ਇੱਕ ਵਾਰੀ ਸਾਰੀ ਗੱਡੀ ਦਿਖਾ ਦਿਓ।
ਟਾਇਰ ਟੂਰ ਨਵੇਂ ਨੇ।
ਗੱਡੀ ਦਾ ਖੜਾਵਾ ਬਹੁਤ ਵਧੀਆ। ਤੁਸੀਂ ਇੰਟੀਰੀਅਰ ਚੈੱਕ ਕਰਾਓ ਵੀਰੇ ਗੱਡੀ ਦਾ, ਗੱਡੀ ਇੰਟੀਰੀਅਰ ਵੀ ਚੈੱਕ ਕਰੋ ਜੀ। ਦੇਖੋ ਜੀ, ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਹੈ। ਡਿਟੇਲ ਕੀ ਹੈ ਭਾਜੀ ਇਹਦੀ?
ਇਹ ਇੱਕੀ ਮਾਡਲ ਹੈ ਵੀਰੇ, ਫਸਟ ਓਨਰ ਹੈ, ਨਵੀਂ ਕਾਰ ਹੈ ਜੀ।
ਜੀ, ਫਸਟ ਓਨਰ ਜੀ। ਡਿਮਾਂਡ ਕਿੰਨੀ?
ਹਾਂ, ਦਸ ਦਸ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ,
ਠੀਕ ਹੈ, ਬਾਕੀ ਥੋੜਾ ਬਹੁਤਾ ਹੋ ਜਾਊਗਾ ਮਾਣ ਤਾਣ।
ਉਹ ਮੌਕੇ ਤੇ ਹੈ ਵੀਰੇ, ਨਵੀਂ ਕਾਰ ਹੈ, ਇਹ ਤਾਂ ਬਹੁਤ ਵਧੀਆ ਕਾਰ ਹੈ ਇਹ।
ਠੀਕ ਹੈ, ਠੀਕ ਹੈ ਜੀ। ਸੋ ਜੇ ਕੋਈ ਬਾਈ ਵੀਡੀਓ ਦੇਖ ਕੇ ਆਉਂਗੇ, ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਮਾਨ ਤਾਨ ਮੈਂ ਕਿਹਾ ਸਾਰਾ ਕੁਝ, ਲੋਨ, ਇੰਸ਼ੋਰੈਂਸ ਸਾਰਾ ਕੁਝ ਹੋ ਜੂ।
ਲੋਨ ਫੈਸਿਲਿਟੀ ਅਵੇਲੇਬਲ ਹੈ ਭਾਜੀ ਸਾਰੀ ਗੱਡੀਆਂ? ਠੀਕ ਹੈ। ਇੱਕ ਬਾਈ ਜੀ ਤੁਹਾਨੂੰ ਆ ਵੀ ਗੱਡੀ ਚੈੱਕ ਕਰਾਉਂਦੇ ਆ, ਬਰੀਜ਼ਾ ਦੇਖੋ ਜੀ ਇੱਕ ਵਾਰੀ।
ਨਵੀਂ ਕਾਰ ਹੈ ਵੀਰੇ, ਪੇਡ ਨੰਬਰ ਲੱਗਿਆ ਹੋਇਆ,
ਹੂੰ ਦੇਖੋ ਵੀਰੇ, ਨੰਬਰ ਚੈੱਕ ਕਰਾਓ ਜੀ, ਸੱਤਰ ਸੱਤਰ, ਬਹੁਤ ਸੋਹਣਾ ਨੰਬਰ ਲੱਗਿਆ ਹੈ।
ਪੱਚੀ ਹਜ਼ਾਰ ਚੱਲੀ ਹੈ ਸਾਰੀ, ਤੇਈ ਮਾਡਲ ਹੈ।
ਸਿਰਫ ਪੱਚੀ ਹਜ਼ਾਰ।
ਹਾਂ, ਤੇਈ ਮਾਡਲ ਹੈ, ਨਵੀਂ ਕਾਰ ਹੈ।
ਠੀਕ ਹੈ, ਠੀਕ ਹੈ ਜੀ। ਇੱਕ ਵਾਰੀ ਵੀਰੇ ਅੱਗੋਂ ਵੀ ਗੱਡੀ ਚੈੱਕ ਕਰਾ ਦਿਓ ਜੀ, ਗੱਡੀ ਅੱਗੋਂ ਵੀ ਬਹੁਤ ਜ਼ਿਆਦਾ ਸੋਹਣੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂ ਜੀ ਹਾਂ,
ਖੜਾਵੇ ਦੀ ਗੱਡੀ ਬਹੁਤ ਵਧੀਆ ਜੀ, ਨੰਬਰ ਬਹੁਤ ਸੋਹਣਾ ਲੱਗਿਆ। ਇੱਕ ਵਾਰੀ ਗੱਡੀ ਦਾ ਇੰਟੀਰੀਅਰ ਵੀ ਚੈੱਕ ਕਰਾ ਦਿਓ ਵੀਰੇ, ਇੰਟੀਰੀਅਰ ਦੀ ਵੀ ਗੱਡੀ ਬਹੁਤ ਜ਼ਿਆਦਾ ਸਾਫ਼ ਹੈ। ਆਜੋ ਜੀ, ਇੰਟੀਰੀਅਰ ਚੈੱਕ ਕਰਾਓ ਜੀ ਗੱਡੀ ਦਾ। ਸਿਰਫ ਦੋ ਸਾਲ ਪੁਰਾਣੀ ਗੱਡੀ ਹੈ ਜੀ।
ਚੱਲੀ ਦੀ ਗਾਰੰਟੀ ਹੈ ਵੀਰੇ, ਨਵੀਂ ਕਾਰ ਹੈ।
ਹੂੰ ਬਿਲਕੁਲ ਨਵੀਂ ਪਈ ਆ ਬਾਈ। ਸੀਟ ਕਵਰ ਵਗੈਰਾ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਜਿੰਨੀਆਂ ਵੀ ਗੱਡੀਆਂ ਬਾਈ ਉਹਨਾਂ ਕੋਲੇ ਖੜੀਆਂ ਨੇ, ਸਾਰੀਆਂ ਹੀ ਚੰਗੀ ਕੰਡੀਸ਼ਨ ਦੀਆਂ ਨੇ।
ਹਾਂ ਹਾਂ, ਨਵੀਂ ਕਾਰ ਹੈ।
ਕਿੰਨਾ ਮਾਡਲ ਸੀ ਭਾਜੀ ਇਹ?
ਇਹ ਤੇਈ ਮਾਡਲ ਹੈ ਵੀਰੇ।
ਠੀਕ ਹੈ, ਡਿਮਾਂਡ ਕਿੰਨੀ ਕਰਦੇ ਇਹਦੀ ਆਪਾਂ?
ਇਹ ਵੀਰੇ ਅੱਠ ਸੱਤਰ ਕਹਿੰਦੇ ਆਪਾਂ।
ਅੱਠ ਸੱਤਰ। ਠੀਕ ਹੈ, ਬਾਕੀ ਮੌਕੇ ਤੇ ਵਧੀਆ ਤੁਹਾਡਾ ਮਾਣ ਤਾਣ ਕੀਤਾ ਜਾਊਗਾ।
ਹਾਂ ਜੀ ਹਾਂ,
ਅਗਲੀ ਗੱਡੀ ਕਿਹੜੀ ਦਿਖਾਈਏ ਭਾਜੀ?
Venue ਦਿਖਾ ਦਿਓ ਵੀਰੇ, ਵੀਹ ਮਾਡਲ ਹੈ ਇਹ।
ਠੀਕ ਹੈ ਜੀ, ਡੀਜ਼ਲ ਦੀ Venue, ਨੰਬਰ ਇੱਕ ਵਾਰੀ ਚੈੱਕ ਕਰੋ, ਤੇਤੀ ਸੌ ਨੰਬਰ ਲੱਗਿਆ ਹੋਇਆ।
ਇਹ ਡੀਜ਼ਲ ਦੀ ਹੈ ਵੀਰੇ, ਪੇਡ ਨੰਬਰ ਲੱਗਿਆ ਹੋਇਆ ਵੀਰੇ ਤੇ ਵੀ,
ਹੂੰ ਨੰਬਰ ਬਹੁਤ ਸੋਹਣਾ ਲੱਗਿਆ ਹੋਇਆ ਬਾਈ ਗੱਡੀ ਤੇ। ਲੋਕਲ ਪਟਿਆਲੇ ਦੀ ਗੱਡੀ ਹੈ ਜੀ। ਇੱਕ ਵਾਰੀ ਵੀਰੇ ਤੁਸੀਂ, ਮੈਂ ਕਹੂੰਗਾ ਵੀ ਇੰਟੀਰੀਅਰ ਵੀ ਚੈੱਕ ਕਰਾਓ ਜੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਸਾਫ਼ ਹੈ ਜੀ। ਦੇਖੋ ਵੀਰੇ, ਇੰਟੀਰੀਅਰ ਚੈੱਕ ਕਰਾਓ ਜੀ ਗੱਡੀ ਦਾ। ਦੇਖੋ ਜੀ, ਇੰਟੀਰੀਅਰ ਦੀ ਗੱਡੀ ਬਿਲਕੁਲ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ।
ਫਸਟ ਓਨਰ।
ਫਸਟ ਓਨਰ ਹੈ। ਠੀਕ ਹੈ ਜੀ। ਕਿੰਨਾ ਮਾਡਲ ਸੀ ਇਹ ਭਾਜੀ?
ਇਹ ਵੀਹ ਵੀਰੇ, ਵੀਹ ਡੀਜ਼ਲ ਦੀ ਵੀਰੇ।
ਠੀਕ ਹੈ, ਡਿਮਾਂਡ ਕਿੰਨੀ ਕਰਦੇ ਆ ਜੀ?
ਡਿਮਾਂਡ ਜੋ ਮਰੇ ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ,
ਸਾਢੇ ਸੱਤ ਲੱਖ ਦੀ। ਠੀਕ ਹੈ, ਬਾਕੀ ਬਾਈ ਜੇ ਤੁਸੀਂ ਵੀਡੀਓ ਦੇਖ ਕੇ ਆਉਂਗੇ, ਥੋੜਾ ਬਹੁਤਾ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਮਾਨ ਤਾਨ ਕਰ ਦਾਂਗੇ। ਆਹ ਉੱਨੀ ਮਾਡਲ Tiago ਹੈ ਵੀਰੇ, ਪੈਟਰੋਲ ਦੀ, ਪੱਚੀ ਹਜ਼ਾਰ ਚੱਲੀ ਹੈ, ਨਵੀਂ ਕਾਰ ਹੈ ਵੀ ਜਮੀ,
ਠੀਕ ਹੈ ਜੀ, ਠੀਕ ਹੈ। ਜੇ ਤੁਸੀਂ ਕੋਈ Tata ਦੀ ਗੱਡੀ ਲੱਭ ਰਹੇ ਹੋ ਬਾਈ, Tiago ਖੜੀ ਹੈ ਤੁਹਾਡੇ ਲਈ। ਤੁਸੀਂ ਦੇਖੋ, ਸੀਟ ਕਵਰ ਗੱਡੀ ਦੇ ਵਧੀਆ ਪਏ ਨੇ, ਮੈਟਿੰਗ ਵਗੈਰਾ ਵਧੀਆ, ਬਿਲਕੁਲ ਸਾਫ਼ ਸੁਥਰੀ ਗੱਡੀ ਹੈ, ਫੈਮਿਲੀ ਕਾਰ।
ਨਵੀਂ ਕਾਰ ਹੈ ਨਵੀਂ।
ਹੂੰ ਟਾਇਰ ਵੀ ਗੱਡੀ ਦੇ ਦਿਖਾ ਦਿਓ ਬਾਈ, ਟਾਇਰ ਵੀ ਗੱਡੀ ਦੇ ਵਧੀਆ ਪਏ ਨੇ।
ਹਾਂ, ਐਕਸੈਟ ਮਾਡਲ ਹੈ ਵੀਰੇ,
ਠੀਕ ਹੈ।
ਐਕਸ ਜ਼ੈਡ ਮਾਡਲ ਹੈ Tiago ਦਾ।
ਠੀਕ ਹੈ ਜੀ। ਕਿੰਨੀ ਡਿਮਾਂਡ ਕਰਦੇ ਆ ਭਾਜੀ ਇਹਦੀ ਆਪਾਂ?
ਇਹ ਤਿੰਨ ਅੱਸੀ ਕਹਿੰਦੇ ਆ ਵੀਰੇ ਇਹਦੀ।
ਤਿੰਨ ਅੱਸੀ, ਠੀਕ ਹੈ।
ਹਾਂ ਜੀ ਹਾਂ, ਨਵੀਂ ਕਾਰ ਹੈ, ਚੱਲੀ ਦੀ ਗਾਰੰਟੀ ਆ।
ਬਾਕੀ ਇਹਦੇ ਚੋਂ ਠੀਕ ਹੈ, ਪੂਰੀ ਗਾਰੰਟੀ ਦਿੱਤੀ ਜਾਊ।
ਹਾਂ ਜੀ ਹਾਂ ਹਾਂ ਵੀਰੇ।
ਠੀਕ ਹੈ। ਅਗਲੀ ਗੱਡੀ ਕਿਹੜੀ ਦਿਖਾਈਏ ਭਾਜੀ?
ਆ ਜਾਓ ਇੱਧਰ, ਆ ਜਾਓ ਮੇਰੇ ਨਾਲ।
ਆ ਜਾਓ ਜੀ।
ਉਹ ਬਰੀਜਾ ਖੜੀ ਹੈ ਵੀਰੇ, ਸੋਲਾਂ ਮਾਡਲ, ਚਿੱਟੇ ਰੰਗ ਦੀ,
ਠੀਕ ਹੈ ਜੀ, ਆ ਜਾਓ। ਆਹ ਬਰੀਜ਼ਾ ਖੜੀ ਹੈ ਬਾਈ, ਤੁਸੀਂ ਦੇਖੋ ਇੱਕ ਵਾਰੀ ਗੱਡੀ, ਇਹ ਵੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਚੈੱਕ ਕਰੋ ਇੱਕ ਵਾਰੀ।
ਜ਼ੈਡ ਡੀ I ਹੈ ਵੀਰੇ, ਸੋਲਾਂ ਮਾਡਲ ਹੈ।
ਜ਼ੈਡ ਡੀ I, ਠੀਕ ਹੈ। ਦੇਖੋ ਵੀਰੇ, ਗੱਡੀ ਇਹ ਵੀ ਬਹੁਤ ਜ਼ਿਆਦਾ ਸਾਫ਼ ਹੈ।
ਹਾਂ ਜੀ ਹਾਂ,
ਸੋਲਾਂ ਮਾਡਲ ਹੈ ਭਾਜੀ।
ਸੋਲਾਂ ਮਾਡਲ ਵੀਰੇ, ਸੋਲਾਂ।
ਠੀਕ ਹੈ ਜੀ। ਦੇਖੋ ਵੀਰੇ, ਇੰਟੀਰੀਅਰ ਚੈੱਕ ਕਰਾ ਦਿਓ ਜੀ ਇੱਕ ਵਾਰੀ ਗੱਡੀ ਦਾ। ਗੱਡੀ ਇੰਟੀਰੀਅਰ ਦੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਪ੍ਰੀਮੀਅਮ ਲੱਗੇ ਹੋਏ ਨੇ ਗੱਡੀ ਦੇ ਵਿੱਚ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਇਹ ਗੱਡੀ ਵੈਸੇ ਹੀ ਬਹੁਤ ਡਿਮਾਂਡ ਦੇ ਵਿੱਚ ਰਹਿੰਦੀ ਹੈ, ਬਰੇਜ਼ਾ ਕਾਰ ਦੀ ਵੈਸੇ ਵੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ, ਹਨਾ ਜੀ?
ਹਾਂ ਜੀ ਹਾਂ, ਜ਼ੈਡ ਡੀ I ਹੈ ਵੀਰੇ।
ਠੀਕ ਹੈ ਜੀ।
ਹਾਂ ਜੀ, ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਤੇ ਡਿਮਾਂਡ ਕਿੰਨੀ ਕਰਦੇ ਇਹਦੀ? ਠੀਕ ਹੈ ਜੀ। ਤਾਂ ਬਾਈ ਛੇ ਲੱਖ ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ।
ਆ ਵੀਰੇ ਆਟੋ ਹੈ, ਕੋਈ ਆਟੋ ਦਾ ਸ਼ੌਕੀਨ ਹੋਵੇ ਨਾ, ਕੋਈ ਬਾਹਰੋਂ ਭਾਈ ਆਇਆ ਹੋਵੇ, ਆਟੋ ਜੀ, ਜ਼ੈਡ ਡੀ I ਹੈ ਵੀਰੇ ਇਹ ਵੀ,
ਓਕੇ, ਠੀਕ ਹੈ। ਬਰੇਜ਼ਾ ਆਟੋਮੈਟਿਕ, ਠੀਕ ਹੈ। ਦੇਖੋ ਵੀਰੇ, ਜੇ ਗ੍ਰੇ ਕਲਰ ਦੀ ਭਾਲਦੇ ਹੋ ਬਾਈ ਗੱਡੀ ਤੁਹਾਨੂੰ ਆਪਾਂ, ਅੱਛਾ ਠੀਕ ਹੈ ਜੀ।
ਤੇ ਨਾਲੇ ਆਟੋ ਆਟੋਮੈਟਿਕ।
ਬਾਈ ਤੁਹਾਨੂੰ ਦੋ ਆਪਸ਼ਨਾਂ ਦੇਤੀਆਂ, ਇੱਕ ਵਾਈਟ ਕਲਰ ਦੀ, ਇੱਕ ਗ੍ਰੇ ਕਲਰ ਦੀ। ਗ੍ਰੇ ਕਲਰ ਵਾਲੀ ਬਾਈ ਤੁਹਾਨੂੰ ਆਟੋਮੈਟਿਕ ਦੇ ਵਿੱਚ ਮਿਲੂਗੀ। ਇੱਕ ਵਾਰੀ ਇੰਟੀਰੀਅਰ ਭਾਜੀ ਗੱਡੀ ਦਾ ਚੈੱਕ ਕਰਾ ਦਿਓ।
ਇਹ ਅਠਾਰਾਂ ਮਾਡਲ ਹੈ ਵੀਰੇ, ਜ਼ੈਡ ਡੀ I ਅਠਾਰਾਂ ਜੀ।
ਅਠਾਰਾਂ ਮਾਡਲ, ਠੀਕ ਹੈ ਜੀ। ਦੇਖੋ ਵੀਰੇ, ਸੀਟ ਕਵਰ ਗੱਡੀ ਦੇ ਵਧੀਆ,
ਆਟੋ ਦਿਖਾ ਦਿਓ ਗੇਅਰ, ਜ਼ੈਡ ਡੀ I ਹੈ ਵੀਰੇ।
ਬਹੁਤ ਚੰਗੀ ਕੰਡੀਸ਼ਨ ਦੀ ਕਾਰ ਹੈ ਬਾਈ, ਸਾਫ ਸੁਥਰੀ ਗੱਡੀ ਹੈ।
ਹਾਂ ਜੀ ਹਾਂ, ਸੱਤ ਅੱਸੀ ਦੀ ਕਹਿੰਦੇ ਆ ਵੀਰੇ,
ਡਿਮਾਂਡ ਕਿੰਨੀ ਕਰਦੇ ਆ ਭਾਜੀ? ਸੱਤ ਅੱਸੀ, ਠੀਕ ਹੈ। ਤਾਂ ਬਾਈ ਜੇ ਤੁਸੀਂ ਵੀਡੀਓ ਦੇਖ ਕੇ ਆਉਂਗੇ, ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਕਰ ਦਾਂਗੇ ਜੀ ਮਾਨ ਤਾਨ, ਬਸ ਬੇਫਿਕਰ ਵੀਰੇ।
ਠੀਕ ਹੈ,
ਆਹ ਬਾਈ ਮਾਡਲ ਹੈ ਜੀ, Creta
ਠੀਕ ਹੈ। Creta ਬਾਈ ਕਾਲੇ ਰੰਗ ਦੀ, ਫਿਰ ਬਹੁਤ ਰੇਅਰ ਹੀ ਕਿਤੇ ਮਿਲਦਾ ਕਾਲਾ ਰੰਗ, ਤੁਹਾਨੂੰ ਪਤਾ ਹੀ ਹੈ।
ਕਾਲੇ ਰੰਗ ਦੀ, ਲਾਈਟ। ਹਾਂ ਜੀ ਹਾਂ, ਲਾਈਟ ਟਾਇਰ ਵੀਰੇ ਬਹੁਤ ਸੋਹਣੇ ਲੱਗੇ ਹੋਏ ਨੇ ਕਾਰ ਦੇ ਹੈ ਜੀ।
ਹੂੰ ਇੰਟੀਰੀਅਰ ਵੀ ਚੈੱਕ ਕਰਾ ਦਿਓ ਭਾਜੀ ਗੱਡੀ ਦਾ।
ਮੈਂ ਕਿਹਾ ਹਾਂ ਜੀ ਹਾਂ, ਕਰਾਓ ਜੀ ਕਰਾਓ।
ਲਿਆਓ, ਇੰਟੀਰੀਅਰ ਚੈੱਕ ਕਰੋ ਵੀਰੇ ਗੱਡੀ ਦਾ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ, ਤੁਸੀਂ ਦੇਖੋ ਜੀ।
ਹਾਂ ਹਾਂ,
ਸੀਟ ਕਵਰ ਗੱਡੀ ਦੇ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ। ਤੁਹਾਨੂੰ ਪਤਾ ਹੀ ਹੈ ਬਾਈ, Creta ਨੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੋਸਟ ਡਿਮਾਂਡਿੰਗ ਕਾਰ ਹੈ। ਹਰੇਕ ਬੰਦਾ ਭਾਲਦਾ ਵੀ Creta ਮਿਲ ਜਾਵੇ ਕੋਈ ਚੰਗੀ ਕੰਡੀਸ਼ਨ ਦੀ। ਇਹਦੀ ਕਿੰਨੀ ਡਿਮਾਂਡ ਕਰਦੇ ਆ ਭਾਜੀ ਆਪਾਂ?
ਸਾਢੇ ਕੁ ਗਿਆਰਾਂ ਲੱਖ ਰੁਪਈਆ ਦੇ ਦਿੰਦੇ ਹਾਂ।
ਸਾਢੇ ਗਿਆਰਾਂ ਲੱਖ।
ਹਾਂ ਜੀ ਵੀਰੇ, ਕਾਰ ਨਵੀਂ ਕਾਰ ਹੈ, ਲਾਈਟ ਟਾਇਰ ਨਵੇਂ ਲੱਗੇ ਹੋਏ ਨੇ, ਬੇਚਿੰਤ ਹੋ ਕੇ ਗੱਡੀ ਲੈ ਜਾਓ।
ਠੀਕ ਹੈ। ਹੂੰ ਠੀਕ ਹੈ, ਬਿਲਕੁਲ ਓਕੇ ਹੈ ਕੰਡੀਸ਼ਨ।
ਮੈਂ ਕਿਹਾ ਬੇ ਕਹਿਣ ਦੀ ਲੋੜ ਨਹੀਂ, ਸੱਠ ਹਜ਼ਾਰ ਚੱਲੀ ਹੈ ਜੀ ਸਾਰੀ।
ਠੀਕ ਹੈ, ਸਿਰਫ ਸੱਠ ਹਜ਼ਾਰ ਚੱਲੀ ਹੋਈ ਹੈ।
ਹਾਂ ਜੀ ਹਾਂ, ਆ ਜਾਓ ਜੀ, ਸਿਆਜ ਹੈ ਵੀਰੇ, ਸਤਾਰਾਂ ਮਾਡਲ ਹੈ।
ਠੀਕ ਹੈ ਜੀ। ਅਗਲੀ ਗੱਡੀ ਬਾਈ ਸਿਆਜ। ਗੱਡੀ ਦਾ ਨੰਬਰ ਚੈੱਕ ਕਰੋ ਵੀਰੇ, ਨੰਬਰ ਇਹਦੇ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈ, ਉਨਾਹਠ ਉਨਾਹਠ ਨੰਬਰ ਲੱਗਿਆ ਹੋਇਆ ਜੀ।
ਹਾਂ ਜੀ
ਪਟਿਆਲੇ ਦੀ ਲੋਕਲ ਨੰਬਰ ਦੀ ਗੱਡੀ ਹੈ।
ਹਾਂ ਜੀ ਹਾਂ, ਸਤਾਰਾਂ ਮਾਡਲ ਜੀ,
ਦੇਖੋ ਵੀਰੇ, ਗੱਡੀ ਦਾ ਖੜਾਵਾ ਵਧੀਆ ਜੀ, ਸਾਰੀ ਗੱਡੀ ਓਰੀਜਨਲ ਪੇਂਟ ਦੀ ਆ।
ਨਵੀਂ ਕਾਰ ਹੈ ਵੀਰੇ, ਨਵੀਂ, ਫਸਟ ਓਨਰ ਹੈ ਜੀ, ਫਸਟ ਓਨਰ ਵੀਰੇ।
ਹੂੰ ਸਿੰਗਲ ਸਕ੍ਰੈਚ ਨਹੀਂ ਬਾਈ ਗੱਡੀ ਤੇ ਇਹ ਵੀ। ਠੀਕ ਹੈ, ਫਸਟ ਓਨਰ ਦੀ ਕਾਰ ਹੈ ਬਾਈ।
ਹਾਂ ਜੀ ਹਾਂ,
ਜੇ ਤੁਸੀਂ ਕੋਈ ਚੰਗੀ ਕੰਡੀਸ਼ਨ ਦੀ ਸਿਆਜ਼ ਲੱਭ ਰਹੇ ਹੋ ਬਾਈ, ਤਾਂ ਇੱਕ ਵਾਰੀ ਆਹ ਗੱਡੀ ਚੈੱਕ ਕਰੋ। ਇੰਟੀਰੀਅਰ ਗੱਡੀ ਦਾ ਵਧੀਆ ਪਿਆ, ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਇੱਕ ਵਾਰੀ ਬਾਈ ਪਿੱਛੋਂ ਵੀ ਦਿਖਾ ਦਿਓ ਗੱਡੀ, ਗੱਡੀ ਬਹੁਤ ਜ਼ਿਆਦਾ ਸਾਫ਼ ਹੈ। ਕਿੰਨਾ ਮਾਡਲ ਸੀ ਭਾਜੀ ਇਹ?
ਸਤਾਰਾਂ ਮਾਡਲ ਜੀ,
ਸਤਾਰਾਂ ਮਾਡਲ, ਠੀਕ ਹੈ। ਡਿਮਾਂਡ ਕਿੰਨੀ ਕਰਦੇ ਆ ਇਹਦੀ ਆਪਾਂ?
ਡਿਮਾਂਡ ਜੋ ਮਰਜ਼ੀ ਸਮਝ ਲਓ, ਤੁਹਾਨੂੰ ਸਾਢੇ ਕੁ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ, ਐਵਰੇਜ ਵੀ ਬਹੁਤ ਵਧੀਆ ਗੱਡੀ।
ਨਵੀਂ ਕਾਰ ਹੈ, ਐਵਰੇਜ ਤਾਂ ਵੀਰ ਜੀ ਵੀਹ ਪਲੱਸ ਹੈ ਇਹਦੀ,
ਹੂੰ ਠੀਕ ਹੈ ਜੀ, ਐਵਰੇਜ ਵੀ ਬਾਈ ਬਹੁਤ ਵਧੀਆ ਤੇ।
ਪੇਡ ਨੰਬਰ ਲੱਗਿਆ ਪਿਆ, ਉਹ ਵੀ ਨਾਲੇ ਦਵਾ ਦਾਂਗੇ ਆਪਾਂ ਤੁਹਾਨੂੰ।
ਠੀਕ ਹੈ ਜੀ। ਸੋ ਬਾਈ ਤੁਹਾਨੂੰ ਵਧੀਆ ਰੇਟ ਦੇ ਵਿੱਚ ਇਹ ਗੱਡੀ ਮਿਲ ਜੂਗੀ, ਵਿਜ਼ਿਟ ਕਰ ਲਿਓ ਕਾਰ ਪੁਆਇੰਟ ਪਟਿਆਲਾ ਤੇ। ਆ ਗੱਡੀ ਦਾ ਨੰਬਰ ਚੈੱਕ ਕਰੋ ਇੱਕ ਵਾਰੀ, ਨਿਸਾਨ ਦੀ ਮਾਈਕਰਾ ਖੜੀ ਆ ਜ਼ੀਰੋ ਜ਼ੀਰੋ ਸਤਾਰਾਂ, ਪੇਡ ਨੰਬਰ ਲੱਗਿਆ ਹੋਇਆ ਬਹੁਤ ਸੋਹਣਾ। ਇਹ ਵੀ ਲੋਕਲ ਪਟਿਆਲੇ ਦੀ ਗੱਡੀ ਹੈ ਜੀ।
ਇਹਦੀ ਕੀ ਡਿਟੇਲ ਹੈ ਭਾਜੀ?
ਇਹ ਵੀਰੇ ਬਾਰਾਂ ਮਾਡਲ ਹੈ, ਫਸਟ ਓਨਰ ਹੈ, ਇਹ ਵੀ ਪੁਸ਼ ਬਟਨ ਸਟਾਰਟ ਹੈ ਜੀ।
ਹੂੰ ਠੀਕ ਹੈ, ਪੁਸ਼ ਬਟਨ ਸਟਾਰਟ।
ਹਾਂ ਜੀ ਹਾਂ, ਨੰਬਰ ਹੈ ਜਿਹੜਾ ਉਹ ਇਹ ਗੱਡੀ ਦੇ ਨਾਲ ਨਹੀਂ ਹੈਗਾ।
ਅੱਛਾ ਜੀ,
ਹਾਂ, ਕਿਉਂਕਿ ਇਹ ਪੇਡ ਨੰਬਰ ਹੈ, ਇਹਨਾਂ ਨੇ ਨਾ ਨਵੀਂ ਕਾਰ ਲੈ ਲਈ, ਉਹਦੇ ਉੱਪਰ ਲੱਗ ਗਿਆ ਨੰਬਰ ਇਹ।
ਠੀਕ ਹੈ ਜੀ, ਓਕੇ, ਠੀਕ ਹੈ।
ਨੰਬਰ ਲਵਾ ਕੇ ਤੁਹਾਨੂੰ ਦਵਾਂਗੇ, ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ। ਹੋਂਡਾ ਬਰੀਓ ਪੈਟਰੋਲ ਦੀ ਜੀ, ਬਾਰਾਂ ਮਾਡਲ ਹੈ ਭਰਾ ਮੇਰਾ,
ਬਰੀਓ, ਠੀਕ ਹੈ, ਬਰੀਓ ਭਾਜੀ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਪੈਟਰੋਲ ਦੀ ਕਾਰ ਹੈ, ਵਧੀਆ ਕਾਰ ਹੈ, ਨਵੀਂ ਕਾਰ ਹੈ।
ਠੀਕ ਹੈ, ਪੈਟਰੋਲ ਦੀ। ਹੂੰ ਠੀਕ ਹੈ ਜੀ। ਦੇਖੋ ਵੀਰੇ, ਗੱਡੀ ਚੈੱਕ ਕਰੋ ਜੀ ਇੱਕ ਵਾਰੀ।
ਹੈ ਜੀ, ਹੱਥਾਂ 'ਚ ਕੰਟਰੋਲ ਕੰਟਰੋਲ ਸਾਰਾ ਕੁਝ ਹੈਗਾ ਜੀ ਇਹ 'ਚ।
ਹੂੰ ਡਿਮਾਂਡ ਕਿੰਨੀ ਕਰਦੇ ਇਹਦੀ ਆਪਾਂ?
ਡਿਮਾਂਡ ਜੋ ਮਰਜ਼ੀ ਹਾਂ, ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ, ਦੋ ਲੱਖ ਰੁਪਏ ਦੀ ਗੱਡੀ ਮਿਲ ਜੂ। ਨੰਬਰ ਗੱਡੀ ਤੇ ਬਹੁਤ ਸੋਹਣਾ ਲੱਗਿਆ ਹੈ, ਦੋ ਹਜ਼ਾਰ ਗਿਆਰਾਂ। ਅਗਲੀ ਗੱਡੀ ਕਿਹੜੀ ਦਿਖਾ ਦਈਏ ਜੀ?
ਹੋਂਡਾ ਸਿਟੀ ਵੀਰੇ automatic, ਕੋਈ ਆਟੋ ਲੈਂਦਾ ਹੋਵੇ ਪੈਟਰੋਲ ਦੀ ਹੋਂਡਾ ਜੀ, ਸਤਾਰਾਂ ਮਾਡਲ।
Honda city ਆਟੋਮੈਟਿਕ। ਠੀਕ ਹੈ, ਨੰਬਰ ਇਹਦਾ ਵੀ ਚੈੱਕ ਕਰੋ ਵੀਰੇ ਇੱਕ ਵਾਰੀ, ਸੰਤਾਲੀ ਸੌ ਨੰਬਰ ਲੱਗਿਆ ਹੋਇਆ।
ਹਾਂ ਜੀ ਹਾਂ, ਆਪਣੇ ਲਵੇ ਜਿੰਨੀ ਵੀ ਗੱਡੀਆਂ ਹੋਣਗੀਆਂ ਸਾਰੀਆਂ ਦੇ ਨੰਬਰ ਪੇਡ ਤੇ ਵੀਆਈਪੀ ਨੰਬਰ ਹੋਣਗੇ।
ਪੇਡ, ਸਹੀ ਗੱਲ ਹੈ। ਨੰਬਰ ਬਹੁਤ ਸੋਹਣੇ ਮਿਲਣਗੇ ਬਾਈ ਤੁਹਾਨੂੰ, ਗੱਡੀਆਂ ਵੀ ਸੋਹਣੀਆਂ, ਨਾਲ ਨਾਲ ਤੁਹਾਨੂੰ ਨੰਬਰ ਵੀ ਬਹੁਤ ਵਧੀਆ ਮਿਲ ਜਾਣੇ ਨੇ। ਤੁਸੀਂ ਇੱਕ ਵਾਰੀ ਚਾਰੇ ਪਾਸੇ ਗੱਡੀ ਦੇ ਕੈਮਰਾ ਘੁਮਾ ਦਿਓ ਬਾਈ, ਗੱਡੀ ਇਹ ਵੀ ਬਹੁਤ ਜ਼ਿਆਦਾ।
ਆਟੋਮੈਟਿਕ ਹੈ ਜੀ, ਸਤਾਰਾਂ ਮਾਡਲ ਹੈ ਬ੍ਰਦਰ, ਹੋਂਡਾ ਸਿਟੀ, ਵਧੀਆ ਕਾਰ, ਨਵੀਂ ਕਾਰ।
ਹੂੰ ਠੀਕ ਹੈ, ਠੀਕ ਹੈ ਵੀਰੇ। ਜੇ ਕੋਈ ਬਾਈ ਮੇਰਾ ਆਟੋਮੈਟਿਕ ਦਾ ਚਾਹਵਾਨ ਹੈ ਤਾਂ ਬਾਈ ਇਹ ਗੱਡੀ ਲੈ ਸਕਦਾ।
ਹਾਂ ਜੀ ਹਾਂ, ਆਟੋ ਤੇ ਮਾਰ ਦਿਓ ਕੈਮਰਾ ਤੁਸੀਂ, ਆਟੋ ਦਿਖਾ ਦਿਓ ਗੇਅਰ।
ਹੂੰ ਗੱਡੀ ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦੀ।
ਹੋਂਡਾ ਸਿਟੀ ਜੀ ਸਤਾਰਾਂ, ਬਹੁਤ ਵਧੀਆ ਕਾਰ ਹੈ ਜੀ, ਨਵੀਂ ਕਾਰ ਹੈ ਵੀਰੇ।
ਹੂੰ ਠੀਕ ਹੈ ਜੀ।
ਹਾਂ ਜੀ ਹਾਂ, ਸਤਾਰਾਂ ਬ੍ਰਦਰ, ਸਤਾਰਾਂ।
ਕਿੰਨਾ ਮਾਡਲ ਸੀ? ਸਤਾਰਾਂ। ਠੀਕ ਹੈ ਜੀ। ਡਿਮਾਂਡ ਕਿੰਨੀ ਕਰਦੇ ਆ ਭਾਜੀ ਇਹਦੀ ਆਪਾਂ?
ਇਹ ਵੀ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ ਵੀਰੇ।
ਛੇ ਲੱਖ ਰੁਪਏ ਦੀ। ਠੀਕ ਹੈ ਬਾਈ। ਸੋ ਬਾਈ ਵੀਡੀਓ ਦੇਖ ਕੇ ਆਉਂਗੇ, ਤੁਹਾਡੇ ਲਈ ਵੀ ਵਧੀਆ ਮਾਣਤਾਣ ਭਾਜੀ ਹੁਣੀ ਕਰ ਦੇਣਗੇ।
ਆ ਜਾਓ ਜੀ ਇੱਧਰ।
ਅਗਲੀ ਗੱਡੀ,
ਇਹ ਵੀਰੇ ਬਾਰਾਂ ਮਾਡਲ ਡਿਜ਼ਾਇਰ ਹੈ ਜੀ, ਪਹਿਲੇ ਨੌ ਦੀ, ਪਹਿਲੇ ਨੌ ਦੀ ਜੀ, ਫਸਟ ਓਨਰ।
ਠੀਕ ਹੈ, ਫਸਟ ਓਨਰ ਦੀ ਕਾਰ ਹੈ। ਠੀਕ ਹੈ, ਇਹ ਵੀ ਬਾਈ ਜੀ ਲੋਕਲ ਪਟਿਆਲੇ ਦਾ ਨੰਬਰ ਹੈ ਜੀ ਗੱਡੀ ਦਾ। ਟਾਇਰ ਟੂਰ ਗੱਡੀ ਦੇ ਚੈੱਕ ਕਰਾ ਦਿਓ, ਟਾਇਰ ਗੱਡੀ ਦੇ ਵਧੀਆ ਪਏ ਨੇ ਜੀ।
ਹਾਂ
ਚਾਰੇ ਪਾਸੇ ਇੱਕ ਵਾਰੀ ਗੱਡੀ ਦੇ ਬਾਈ ਕੈਮਰਾ ਘੁਮਾ ਦਿਓ, ਇਧਰੋਂ ਆ ਕੇ ਇੰਟੀਰੀਅਰ ਵੀ ਚੈੱਕ ਕਰਾ ਦਿਓ ਜੀ ਗੱਡੀ ਦਾ।
ਹਾਂਜੀ ਹਾਂ,
ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖੋ ਵੀਰੇ।
ਹੂੰ
ਸੀਟ ਕਵਰ ਵਗੈਰਾ, ਮੈਟਿੰਗ ਵਗੈਰਾ ਗੱਡੀ ਦੇ ਵਿੱਚ ਬਹੁਤ ਵਧੀਆ ਹੋਈ ਹੋਈ ਹੈ।
ਇਹ ਬਾਰਾਂ ਮਾਡਲ ਹੈ, ਫਸਟ ਓਨਰ ਹੀ, ਪਟਿਆਲਾ ਨੰਬਰ ਹੈ ਜੀ।
ਠੀਕ ਹੈ, ਡਿਮਾਂਡ ਕਿੰਨੀ ਕਰਦੇ?
ਸਾਢੇ ਤਿੰਨ ਲੱਖ ਰੁਪਏ ਡਿਮਾਂਡ ਕਰਦੇ ਆ ਜੀ।
ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਦੇ ਦੇਣੀ ਹੈ। ਠੀਕ ਹੈ ਜੀ।
ਹਾਂ ਜੀ ਹਾਂ
ਜੇ ਬਾਈ ਜੀ ਤੁਹਾਨੂੰ ਇਹਨਾਂ ਸਾਰੀਆਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਪਸੰਦ ਆਈ ਹੈ, ਤੁਸੀਂ ਲੈਣਾ ਚਾਹੁੰਦੇ ਹੋ ਬਾਈ, ਭਾਜੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਵੀਰ ਜੀ, ਪਟਿਆਲੇ ਛੋਟੀ ਬਾਰਾਂਦਰੀ, ਸੱਤਰ ਇਕਹੱਤਰ ਨੰਬਰ ਆਪਣੀ ਦੁਕਾਨਾਂ ਨੇ, ਸੱਤਰ ਔਰ ਇਕਹੱਤਰ ਦੋ ਦੁਕਾਨਾਂ ਨੇ ਜੀ ਆਪਣੀਆਂ।
ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਾਰ ਪੁਆਇੰਟ ਆਪਣਾ ਨਾਮ ਹੈ ਦੁਕਾਨ ਦਾ, ਨੇੜੇ ਐਫ ਟੂ ਜੀ ਹੋਟਲ ਹੈ ਜੀ ਆਪਣੇ, ਹੈ ਛੋਟੀ ਬਾਰਾਂਦਰੀ ਚ।
ਹੂੰ ਠੀਕ ਹੈ, ਠੀਕ ਹੈ ਜੀ। ਬਾਈ ਜੀ ਐਫ ਟੂ ਹੋਟਲ ਦੇ।
ਹਾਂ ਜੀ,
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਇਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਬਾਈ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਾਇਓ। ਧੰਨਵਾਦ।
ਧੰਨਵਾਦ।